ਮੇਰੇ ਵੱਲੋਂ ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਦੋਸਤਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਇਸ ਵੀਡੀਓ ਦੇ ਵਿੱਚ ਗੱਲ ਕਰਦਾ ਹਾਂ ਮੇਰੇ ਪਿੰਡ ਬਾਰੇ। ਮੇਰੇ ਪਿੰਡ ਦਾ ਨਾਂ ਖਿਓਵਾਲੀ, ਤਹਿਸੀਲ ਮਲੋਟ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਤੇ ਮੇਰਾ ਪਿੰਡ ਮਲੋਟ ਡੱਬਵਾਲੀ ਰੋਡ ਦੇ ਉੱਪਰ ਸਥਿਤ ਹੈ। ਮੇਰਾ ਪਿੰਡ ਕਾਫੀ ਛੋਟਾ ਪਿੰਡ ਹੈ, ਰਕਬਾ ਵੀ ਮੇਰੇ ਪਿੰਡ ਕੋਲੇ ਕਾਫੀ ਥੋੜ੍ਹਾ ਹੈ, ਬਟ ਮੇਰਾ ਪਿੰਡ ਖੁਸ਼ਹਾਲ ਬਹੁਤ ਹੈ ਥੋੜ੍ਹਾ ਰਕਬਾ ਹੋਣ ਦੇ ਬਾਵਜੂਦ ਵੀ। ਕਿਸੇ ਵੀ ਪਿੰਡ ਦੀ ਖੁਸ਼ਹਾਲੀ ਦੇ ਬਾਰੇ ਜੇ ਪਤਾ ਕਰਨਾ ਹੈ ਤਾਂ ਉੱਥੋਂ ਦੀਆਂ ਸੁਸਾਇਟੀਆਂ ਸਟਾਇਟੀਆਂ ਦੇ ਵਿੱਚੋਂ ਜਾ ਕੇ ਪਤਾ ਕਰੋ, ਬੈਂਕਾਂ ਦੇ ਵਿੱਚੋਂ ਜਾ ਕੇ ਪਤਾ ਕਰੋ, ਬਿਜਲੀ ਘਰਾਂ ਦੇ ਵਿੱਚ ਜਾ ਕੇ ਪਤਾ ਕਰੋ, ਵਾਟਰ ਵਰਕਸ ਮਹਿਕਮਿਆਂ ਦੇ ਵਿੱਚ ਜਾ ਕੇ ਪਰੋ ਪਤਾ ਕਰੋ ਕਿ ਪਿੰਡ ਕਿੰਨਾ ਖੁਸ਼ਹਾਲ ਹੈ। ਅਤੇ ਮੈਨੂੰ ਬੜਾ ਮਾਣ ਹੈ ਕਿ ਇਹਨਾਂ ਸਾਰਿਆਂ ਮਹਿਕਮਿਆਂ ਦਾ ਜਿਨ੍ਹਾਂ ਦਾ ਮੈਂ ਨਾਂ ਲਿੱਤਾ ਉਹਨਾਂ ਦੇ ਵਿੱਚ ਸਾਡੇ ਲਗਭਗ ਸਾਰੇ ਏਰੀਏ ਦੇ ਨਾਲੋਂ ਮੇਰੇ ਪਿੰਡ ਦਾ ਸਟੇਟਸ ਜਿਹੜਾ ਬਹੁਤ ਅੱਛਾ ਹੈ। ਅਤੇ ਮੇਰਾ ਜਨਮ ਇਸੇ ਪਿੰਡ ਵਿੱਚ ਹੋਇਆ, ਇੱਥੋਂ ਦੀਆਂ ਗਲੀਆਂ ਦੇ ਵਿੱਚ ਖੇਡਦਾ ਮੈਂ ਵੱਡਾ ਹੋਇਆ। ਅਤੇ ਅੱਜ ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਇੱਕ ਛੋਟੀ ਜਿਹੀ ਵੀਡੀਓ ਤਿਆਰ ਕਰ ਰਿਹਾ, ਵਿੱਚ ਫੋਟੋਆਂ ਐਡ ਕੀਤੀਆਂ ਕਿ ਮੈਂ ਵਿਦੇਸ਼ ਜਾਣਾ ਅਤੇ ਇਹਨੂੰ ਮੈਂ ਆਪਦੇ ਫੋਨ ਦੇ ਵਿੱਚ ਸੇਵ ਕਰਕੇ ਲੈ ਜਾਂ, ਉੱਥੇ ਜਾ ਕੇ ਦੇਖੂੰਗਾ। ਅਤੇ ਇਹਨੂੰ ਮੈਂ ਅੱਜ ਚੈਨਲ 'ਤੇ ਪਾ ਰਿਹਾ ਕਿਉਂਕਿ ਫੋਨ ਦੇ ਵਿੱਚੋਂ ਕਈ ਵਾਰੀ ਵੀਡੀਓ ਡਿਲੀਟ ਹੋ ਜਾਂਦੀਆਂ, ਸੋ ਇਸੇ ਕਰਕੇ ਮੈਂ ਇਹਨੂੰ ਲਾਈਫ ਟਾਈਮ ਲਈ ਆਪਦੀ ਮੈਮਰੀ ਸੇਵ ਕਰਕੇ ਚੱਲਿਆ। ਅਤੇ ਅੱਗੇ ਦੇਖੋ ਵੀਡੀਓ, ਬਾਕੀ ਦੀ ਗੱਲ ਆਪਾਂ ਫਿਰ ਕਰਦੇ ਹਾਂ।
ਇਹ ਹੈ ਜੀ ਮੇਰਾ ਪਿੰਡ ਖਿਓਵਾਲੀ। ਇਹ ਜਿਹੜਾ ਐਰੋ ਬਣਾ ਕੇ ਦਿੱਤਾ ਹੋਇਆ, ਇਹ ਡੱਬਵਾਲੀ ਤੋਂ ਮਲੋਟ ਰੋਡ ਤੇ ਹੈ। ਤੇ ਇੱਧਰ ਆ ਗਿਆ ਬਠਿੰਡੇ ਵਾਲਾ ਰਸਤਾ, ਜਿਹੜੀ ਮੈਂ ਤੁਹਾਨੂੰ ਰੋਡ ਦਿਖਾਈ ਸੀ ਪਿਛਲੀ ਵੀਡੀਓ ਦੇ ਵਿੱਚ, ਬਾਦਲ ਸੈਂਟਰਲ ਯੂਨੀਵਰਸਿਟੀ ਘੁੱਦਾ। ਤੇ ਇਹ ਮੈਂ ਤੁਹਾਨੂੰ ਦਿਖਾਉਣਾ ਹੁਣ ਮੇਰੇ ਪਿੰਡ ਆ, ਮੇਰਾ ਪਿੰਡ ਦਾ ਗੁਰੂ ਘਰ। ਹੁਣ ਮੈਂ ਚੱਲਿਆ ਜੀ ਆਪਦੇ ਘਰ ਨੂੰ। ਪਹਿਲਾਂ ਮੈਂ ਜਾਣ ਤੋਂ ਪਹਿਲਾਂ ਦਿਖਾ ਦਿਆਂ ਵੀ ਆਹ ਸਾਡੇ ਪਿੰਡ ਦਾ ਪ੍ਰਾਇਮਰੀ ਸਕੂਲ। ਇੱਥੇ ਬਹੁਤ ਯਾਦਾਂ ਜੁੜੀਆਂ ਕਿਉਂਕਿ ਬਚਪਨ 'ਚ ਇੱਥੇ ਹੀ ਪੜ੍ਹੇ, ਇੱਥੇ ਹੀ ਖੇਡਦੇ ਵੱਡੇ ਹੋਏ।
ਇੱਕ ਖਾਸੀਅਤ ਹੈ ਵੀ ਸਾਡਾ ਪਿੰਡ ਬਾਦਲ ਦੇ ਨੇੜੇ ਹੋਣ ਕਰਕੇ ਸਾਡੇ ਗਲੀਆਂ ਬਹੁਤ ਸਾਫ਼ ਸਫਾਈ ਹੈ, ਪੱਕੀਆਂ ਗਲੀਆਂ, ਪੱਕੇ ਘਰ, ਤੇ ਬਹੁਤ ਲੋਕਾਂ ਨੇ ਵੀ ਇਹਨੂੰ ਬੜਾ ਮੇਨਟੇਨ ਕਰਕੇ ਰੱਖਿਆ, ਸਾਫ਼ ਸਫਾਈ ਅੱਛੀ ਹੈ। ਤੇ ਹੁਣ ਆ ਗਿਆ ਜੀ ਮੇਰਾ ਆਪਦਾ ਘਰ ਆ ਰਿਹਾ।
ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਪਸੰਦ ਆਈ ਹੋਊਗੀ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤੇ ਮੇਰੇ ਜਿਵੇਂ ਤੁਸੀਂ ਮੈਨੂੰ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਮੇਰਾ ਸਾਥ ਦਿੱਤਾ ਹੈ, ਤੇ ਉਮੀਦ ਕਰਦਾ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋਗੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰੋ ਤਾਂ ਕਿ ਮੈਂ।